ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਜ਼ਿਲ੍ਹਾ ਬਠਿੰਡਾ ਤੋਂ ਪਿੰਡ ਬੰਗੀ ਕਲਾਂ, ਤਹਿਸੀਲ ਤਲਵੰਡੀ ਸਾਬੋ ਤੋਂ ਜੁੜੇ ਹਾਂ। ਇੱਥੇ ਇੱਕ ਤੁਹਾਨੂੰ ਬਹੁਤ ਹੀ ਇਤਿਹਾਸਕ ਪੁਰਾਣੀ ਯਾਦਗਾਰ ਦਿਖਾ ਰਹੇ ਹਾਂ, ਜੋ ਕਿ ਇੱਕ ਆਪਣੇ ਆਪਸੀ ਭਾਈਚਾਰੇ ਦਾ ਸਬੂਤ ਹੈ। ਜਦੋਂ ਕਿ ਪੰਜਾਬ ਦਾ ਉਜਾੜਾ ਹੋਇਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ, ਭਰਾ ਮਾਰੂ ਜੰਗ ਹੋਈ ਸੀ, ਜਿਹਦੇ ਵਿੱਚ ਪੰਜਾਬ ਨੇ ਬਹੁਤ ਜ਼ਿਆਦਾ ਸਤਾਅ ਹੰਢਾਇਆ। ਉਹਦੀ ਤੁਹਾਨੂੰ ਇੱਕ ਇੱਕ ਜਾਗਦੀ ਮਿਸਾਲ ਦਿਖਾਵਾਂਗੇ। ਇੱਥੇ ਸਾਡਾ ਜੋ ਮੁਸਲਮਾਨ ਭਾਈਚਾਰਾ, ਜਿਹਨਾਂ ਨੂੰ ਛੱਡ ਕੇ ਪਾਕਿਸਤਾਨ ਨੂੰ ਜਾਣਾ ਪਿਆ ਤੇ ਉੱਧਰਲੇ ਸਿੱਖਾਂ ਨੂੰ ਇੱਧਰ ਆਉਣਾ ਪਿਆ, ਕੀ ਕੀ ਨੁਕਸਾਨ ਹੋਇਆ ਆਪਸੀ ਭਾਈਚਾਰਾ। ਲੱਖਾਂ ਕਰੋੜਾਂ ਦੀਆਂ ਪ੍ਰਾਪਰਟੀਆਂ ਤਾਂ ਦੁਬਾਰਾ ਹੀ ਬਣ ਸਕਦੀਆਂ, ਪਰ ਜੋ ਭਾਈਚਾਰਾ ਗਾ ਉਹਦੀ ਕੀਮਤ ਕੋਈ ਨਹੀਂ ਹੁੰਦੀ। ਅੱਜ ਪਿੰਡ ਬੰਗੀ ਕਲਾਂ ਦੇ ਵਿੱਚ ਉਸ ਸਮੇਂ ਦੀ ਸਾਂਭੀ ਹੋਈ ਇੱਕ ਯਾਦਦਾਸ਼ਤ, ਜੋ ਉਸ ਸਮੇਂ ਦੇ ਮੁਸਲਮਾਨ ਭਾਈਚਾਰੇ ਵੱਲੋਂ ਮਸੀਤ ਸੀਗੀ, ਅੱਜ ਵੀ ਉਹ ਜਿਉਂਦੀ ਜਾਗਦੀ ਸਾਡੇ ਸਾਹਮਣੇ ਹਾਜ਼ਰ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਅੰਦਰ ਆ ਕੇ ਮਸੀਤ ਨੂੰ ਦਿਖਾਉਣਗੇ ਤੇ ਉਸ ਮਸੀਤ ਨੂੰ ਉਸ ਤਰ੍ਹਾਂ ਧਾਰਮਿਕ ਸਥਾਨ ਬਣਾਉਣਾ ਜਾਰੀ ਰੱਖਣ ਦੇ ਲਈ ਇਹਦੇ ਵਿੱਚ ਗੁਰਦੁਆਰਾ ਸਾਹਿਬ ਰੱਖਿਆ ਗਿਆ, ਜੋ ਕਿ ਲਗਭਗ ਵੀਹ ਤੋਂ ਤੀਹ ਸਾਲ ਤੱਕ ਇੱਥੇ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਰਹੇ। ਉਸ ਦਾ ਵੀ ਤੁਹਾਨੂੰ ਸਬੂਤ ਦਿਖਾਉਣੇ ਆ। ਆਹ ਥੜਾ ਸਾਹਿਬ ਬਣਾਇਆ ਹੋਇਆ, ਨਿਸ਼ਾਨ ਸਾਹਿਬ ਸੀ ਇੱਥੇ, ਤੇ ਹੁਣ ਦੁਬਾਰਾ ਇੱਥੋਂ ਗੁਰਦੁਆਰਾ ਸਾਹਿਬ ਸ਼ਿਫਟ ਕਰਕੇ ਨਵੀਂ ਜਗ੍ਹਾ ਤੇ ਬਣਾਇਆ ਗਿਆ, ਕਿਉਂਕਿ ਹੁਣ ਸਮੇਂ ਦੇ ਅਨੁਸਾਰ ਸੰਗਤਾਂ ਦੀ ਮੰਗ ਸੀ ਕਿ ਸਥਾਨ ਖੁੱਲ੍ਹਾ ਹੋਣਾ ਚਾਹੀਦਾ। ਪਰ ਅਜੇ ਵੀ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਯਾਦ ਕਰ ਰਹੀ ਹੈ, ਜੋ ਉਸ ਸਮੇਂ ਉਹਨਾਂ ਨੇ ਵਿਛੋੜੇ ਦੀ ਦੁੱਖ ਨੂੰ ਸਹਿਣ ਕੀਤਾ। ਤੇ ਉਸ ਸਮੇਂ ਦੇ ਮਿਸਤਰੀਆਂ ਦੀ ਤੁਹਾਨੂੰ ਕਾਰੀਗਰੀ ਦਿਖਾਉਣੇ, ਕਿੰਨੇ ਮੀਨਾਕਾਰੀ ਕੀਤੀ ਹੋਈ ਹੈ, ਦੇਖੋ ਸੁਚੱਜੇ ਢੰਗ ਦੇ ਨਾਲ। ਅੱਜ ਹੁਣ ਇਸ ਨੂੰ ਇੱਕ ਆਂਗਣਵਾੜੀ ਸੈਂਟਰ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ। ਪਰ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੀ ਇੱਕ ਯਾਦਦਾਸ਼ਤ ਨੂੰ ਸੰਭਾਲ ਕੇ ਰੱਖਿਆ ਹੋਇਆ, ਪਰ ਉਨੀ ਸੰਭਾਲ ਨਹੀਂ ਹੋ ਰਹੀ, ਕੋਈ ਕਈ ਕਾਰਨ ਹੋ ਸਕਦੇ ਜੀ। ਪਰ ਸਾਡੀ ਬੇਨਤੀ ਹੈ ਨਗਰ ਨਿਵਾਸੀਆਂ ਨੂੰ ਵੀ ਜਾਂ ਸਰਕਾਰ ਨੂੰ, ਜੋ ਇਹ ਜਿਹੀ ਹਿਸਟੋਰੀਕਲ ਹੁੰਦੀਆਂ ਇਮਾਰਤਾਂ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਹਨੂੰ ਹਜੇ ਤੱਕ ਇਸ ਨੂੰ ਹੂਬਹੂ ਬਰਕਰਾਰ ਰੱਖਿਆ ਹੋਇਆ, ਢਾਇਆ ਨਹੀਂ ਗਾ। ਤੇ ਜਿਹੜੇ ਇੱਥੋਂ ਮੁਸਲਮਾਨ ਸਾਡਾ ਭਾਈਚਾਰਾ ਗਿਆ ਪਾਕਿਸਤਾਨ ਵਿੱਚ, ਜੇਕਰ ਉਹ ਵੀ ਸੁਣਦਾ ਹੋਵੇ ਤਾਂ ਉਹਨਾਂ ਨੂੰ ਵੀ ਕਹਿਣੇ ਆ ਕਿ ਸਿੱਖ ਭਾਈਚਾਰੇ ਵੱਲੋਂ ਉਸ ਸਮੇਂ ਹੋ ਸਕਦਾ ਹਾਲਾਤ ਕਿਵੇਂ ਭੜਕਾਏ ਗਏ ਲੋਕਾਂ ਨੂੰ, ਉਹਦਾ ਸਾਰਿਆਂ ਨੂੰ ਦੁੱਖ ਸਹਿਣਾ ਪਿਆ ਤੇ ਘਾਟਾ ਪਿਆ, ਪਰ ਬਹੁਤ ਇੱਕ ਯਾਦਾਸ਼ਤ ਰੱਖੀ ਹੋਈ ਹੈ ਪਿੰਡ ਬੰਗੀ ਕਲਾਂ ਦੇ ਸਮੂਹ ਨਗਰ ਨਿਵਾਸੀਆਂ ਨੇ। ਤੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਚੰਗਾ ਲੱਗੇ ਤਾਂ ਆਪਣੇ ਕਮੈਂਟ ਕਰਨਾ। ਜੇਕਰ ਕਿਤੇ ਹੋਰ ਵੀ ਇਸ ਤਰ੍ਹਾਂ ਦੀ ਬਠਿੰਡੇ ਜ਼ਿਲ੍ਹੇ ਦੇ ਲਾਗੇ ਛਾਗੇ ਹੋਵੇ ਤਾਂ ਤੁਹਾਨੂੰ ਕਮੈਂਟ ਕਰਕੇ ਦੱਸਣ ਦੀ ਕੋਸ਼ਿਸ਼ ਕਰਿਓ, ਅਸੀਂ ਉੱਥੇ ਵੀ ਆਪਣੀ ਵੀਡੀਓਗ੍ਰਾਫੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਕੈਮਰਾਮੈਨ ਨੂੰ ਕਹੂੰਗਾ, ਨਾਲ ਸਾਡੇ ਸਾਥੀ ਆਏ ਹੋਏ ਨੇ, ਉਹਨਾਂ ਵੱਲ ਵੀ ਕੈਮਰਾ ਕਰਕੇ ਉਹ ਕਰਨਗੇ। ਤੇ ਨਾਲ ਇੱਥੇ ਇੱਕ ਬਹੁਤ ਸੋਹਣਾ ਰੁੱਖ ਲਾਇਆ ਹੋਇਆ ਹੈ ਨਗਰ ਦੇ ਵੱਲੋਂ ਬੋਹੜ ਦਾ।
ਆਹ ਦੇਖੋ, ਬਹੁਤ ਸੋਹਣੀ ਹਰਿਆਲੀ ਹੈ ਜੋ ਕਿ ਇਹਦੀ ਸ਼ਾਨ ਨੂੰ ਚਾਰ ਚੰਨ ਲਾ ਰਹੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।